ਇੱਕ ਨਵਾਂ ਨਵਾਂ ਦਿਨ ਤੇ ਨਵੀਂ ਸਵੇਰ। ਇਸ ਵੇਲੇ ਮੈਂ ਦੇਸ਼ ਬਰੂੰਡੀ ਦੇ ਵਿੱਚ ਬੈਠਾ ਤੇ ਬਰੂੰਡੀ ਅਫਰੀਕਾ ਮਹਾਦੀਪ ਦਾ ਇੱਕ ਨਿੱਕਾ ਜਿਹਾ ਦੇਸ਼ ਆ। ਤੇ ਆ ਇੱਥੇ ਕਮਰਾ ਸੀ ਜਿਹਦੇ 'ਚ ਮੈਂ ਰਾਤ ਰਿਹਾ ਤੇ ਇਹ ਕਮਰੇ ਦਾ ਕਿਰਾਇਆ ਸੀ ਛੇ ਸੌ ਬਾਹਠ ਰੁਪਏ, ਇੱਕ ਰਾਤ ਦਾ ਕਿਰਾਇਆ ਆਪਣੇ ਇੰਡੀਆ ਦੇ ਛੇ ਸੌ ਬਾਹਠ। ਤੇ ਇੱਥੇ ਅੰਗਰੇਜ਼ੀ ਤੋਂ ਲੋਕ ਇੰਨੀ ਦੂਰ ਆ ਵੀ ਮੈਂ ਇਹਨਾਂ ਨੂੰ ਕਿਹਾ ਮੈਨੂੰ ਫਰੂਟ ਚਾਹੀਦਾ, ਫਰੂਟ ਉਹਨਾਂ ਨੂੰ ਸਮਝ ਨਹੀਂ ਆਈ। ਫਿਰ ਗੂਗਲ ਟਰਾਂਸਲੇਟ 'ਤੇ ਜਦੋਂ ਟਰਾਂਸਲੇਟ ਕੀਤਾ ਤਾਂ ਸਵਹੇਲੀ ਦੇ ਵਿੱਚ ਇਹਨਾਂ ਦੀ ਬੋਲੀ 'ਚ ਇਹਨੂੰ ਮਟੂੰਡਾ ਕਹਿੰਦੇ ਆ। ਮਟੂੰਡਾ ਕਹੇ ਤੋਂ ਫਿਰ ਉਹਨਾਂ ਨੂੰ ਪਤਾ ਲੱਗਿਆ। ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸਤਿਕਾਰਯੋਗ ਮਿੱਤਰ ਬੇਲੀਆਂ ਨੂੰ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ ਚਾਰ ਫਰਵਰੀ ਤੇ ਸਾਲ ਦੋ ਹਜ਼ਾਰ ਪੱਚੀ। ਆਪਾਂ ਦੇਸ਼ ਬਰੂੰਡੀ ਦੇ ਵਿੱਚ ਖੜ੍ਹੇ ਹਾਂ ਤੇ ਬਰੂੰਡੀ ਦੇ ਵਿੱਚ ਮੇਰੇ ਇੱਕ ਦੋ ਦਿਨ ਹੋਰ ਲੱਗਣਗੇ। ਬਰੂੰਡੀ ਨਿੱਕਾ ਜਿਹਾ ਦੇਸ਼ ਆ ਤੇ ਇਹਨੂੰ ਆਪਾਂ ਲੰਘਦੇ ਲੰਘਾਉਂਦੇ ਇੱਕ ਦੋ ਦਿਨਾਂ ਦੇ ਵਿੱਚ ਪਾਰ ਕਰਕੇ ਅਗਲੇ ਦੇਸ਼ ਦੇ ਵਿੱਚ ਦਾਖਲ ਹੋ ਜਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਆਪਣੇ ਸਫ਼ਰ ਨਾਲ। ਤੇ ਆਹ ਮੇਰਾ ਸਾਈਕਲ ਤੇ ਇੰਨਾ ਕੁ ਮੇਰੇ ਕੋਲ ਸਮਾਨ ਹੁੰਦਾ, ਨਿੱਕੇ ਮੋਟੇ ਕੁੱਲ ਮਿਲਾ ਕੇ ਚਾਰ ਪੰਜ ਛੇ ਬੈਗ ਨੇ ਮੇਰੇ ਕੋਲੇ, ਜਿਨ੍ਹਾਂ 'ਤੇ ਮੈਂ ਆਪਦਾ ਜਿਨ੍ਹਾਂ 'ਚ ਆਪਦਾ ਸਮਾਨ ਸਾਰਾ ਮੈਂ ਰੱਖਦਾ। ਇੱਥੇ ਕਮਰੇ ਮਿਲ ਜਾਂਦੇ ਨੇ, ਥਾਂ ਥਾਂ 'ਤੇ ਨਹੀਂ ਮਿਲਦੇ ਬਹੁਤੇ ਜ਼ਿਆਦਾ, ਥੋੜ੍ਹੀਆਂ ਥੋੜ੍ਹੀਆਂ ਵਿੱਥੀਆਂ 'ਤੇ ਬਣੇ ਹੋਏ ਨੇ। ਸੋ ਉੱਥੇ ਆਪਣਾ ਰਾਤ ਦਾ ਰਹਿਣ ਬਹਿਣ ਦਾ ਟਿਕਾਣਾ ਸੋਹਣਾ ਹੋ ਜਾਂਦਾ। ਜਿਹੜੇ ਆ ਮੇਰੇ ਬੈਗ ਨੇ ਇਹ ਮੁਕੰਮਲ ਤੌਰ 'ਤੇ ਵਾਟਰਪਰੂਫ ਆ, ਇਹਨਾਂ ਦੇ ਵਿੱਚ ਪਾਣੀ ਨਹੀਂ ਵੜਦਾ। ਥੋੜ੍ਹੇ ਦਿਨ ਪਹਿਲਾਂ ਮੈਂ ਪਾਣੀ ਦੇ ਵਿੱਚ ਦੀ ਲੰਘਿਆ ਸੀ ਤੇ ਲੱਕ ਲੱਕ ਤੱਕ ਪਾਣੀ ਸੀ, ਬੈਗ ਪਾਣੀ ਦੇ ਵਿੱਚ ਰਹੇ ਪਰ ਕੋਈ ਵੀ ਮੇਰਾ ਕੱਪੜਾ ਲੀੜਾ ਵਿੱਚ ਗਿੱਲਾ ਨਹੀਂ ਹੋਇਆ। ਸੋ ਇਹ ਇਹਨਾਂ ਬੈਗਾਂ ਦਾ ਸੁੱਖ ਆ। ਅੱਜ ਆਪਾਂ ਵਾਟ ਕੱਢਾਂਗੇ। ਹਾਂ, ਵਾਟ ਕੱਢਦੇ ਕੱਢਦੇ ਜਾਂ ਤਾਂ ਪੰਜਾਹ ਕਿਲੋਮੀਟਰ 'ਤੇ ਜਾ ਕੇ ਰਵਾਂਗੇ ਤੇ ਜਾਂ ਅੱਸੀ ਕਿਲੋਮੀਟਰ 'ਤੇ। ਪੰਜਾਹ ਤੱਕ ਲਗਭਗ ਪੱਧਰ ਆ, ਜਿਹੜਾ ਅਗਲਾ ਤੀਹ ਕਿਲੋਮੀਟਰ ਆ ਉਹ ਬਹੁਤ ਜ਼ਿਆਦਾ ਚੜ੍ਹਾਈ ਆ। ਇਹ ਦੇਖਣਾ ਪਊ ਵੀ ਆਪਾਂ ਉੱਥੇ ਚੜ੍ਹ ਸਕਦੇ ਉਹਨੇ ਸਮੇਂ ਦੇ ਵਿੱਚ ਜਾਂ ਨਹੀਂ। ਮਿਲਦੇ ਹਾਂ ਆਪਾਂ ਅੱਜ ਦੇ ਸਫ਼ਰ 'ਚ। ਅੱਜ ਦੀ ਵੀਡੀਓ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ ਤੇ ਜੁੜੇ ਰਹੋ ਆਪਣੇ ਸਫ਼ਰ ਨਾਲ। ਦੇਖਦੇ ਹਾਂ ਆਪਾਂ ਬਰੂੰਡੀ ਦੇ ਹੋਰ ਰੰਗ। ਮਿੱਤਰ ਬੇਲੀ ਮੈਨੂੰ ਦੇਖਦਾ ਵੀ ਵੀਡੀਓ ਬਣਾ ਰਿਹਾ ਹੈ। ਠੀਕ ਹੈ ਜੀ। Hello brother, how are you? Good. Are you?
Fine.
Good.
Ntibarabimenyera.
ਇੱਕ ਦੋ ਤਿੰਨ ਚਾਰ ਪੰਜ,
Bo bakora umwanya muremure, nawe ushiremwo uwundi mwanya wo gukora.
ਇੱਕ ਦੋ ਤਿੰਨ ਚਾਰ ਪੰਜ। Take this. Thank you.
Ega bahawe akazi kubera ata bandi bahari, mugumva ntibari bwamenyere. Birya bintu rero vyo gukora ngo ngo kwikurayo, vyo kwikurayo burya si yego lavabo yari yazivye amazi navyo twaba twabimenye, ariko muga nk'umusegetera
ਜਿਹੜੇ ਇੱਥੇ ਬਿੱਲ ਬੁੱਲ ਦਿੰਦੇ ਆ ਨਾ ਕੱਟ ਕੇ ਕਾਹੇ ਵੀ ਚੀਜ਼ ਦੇ, ਉਹ ਇਹਨਾਂ ਦੀ ਆਪਦੀ ਬੋਲੀ 'ਚ ਹੁੰਦੇ ਨੇ, ਫਰੈਂਚ ਦੇ ਵਿੱਚ। You don't know English? ਨਹੀਂ, ਅੰਗਰੇਜ਼ੀ ਨਹੀਂ ਆਉਂਦੀ ਇਹਨਾਂ ਨੂੰ।
umusegetera nje naciye maramara nyene ndawumanika,
Thank you.
Thanks a lot. ਆਹ ਵੱਡੇ ਹੋਟਲ ਦੇ ਵਿੱਚ ਮੈਂ ਰਾਤ ਰਿਹਾ ਸੀ। ਨਵਾਂ ਬਣਿਆ ਹੋਣੇ ਕਰਕੇ ਇਹਨਾਂ ਕੋਲ ਕਮਰੇ ਸੋਹਣੇ ਸੀਗੇ ਤੇ ਸਾਰਾ ਕੁਝ ਚੱਲਦਾ। ਨਹੀਂ ਬਾਥਰੂਮਾਂ ਦੀਆਂ ਮੈਂ ਵੇਖਿਆ ਟੂਟੀਆਂ, ਕੋਈ ਮਾੜਾ ਮੋਟਾ ਕੁਝ ਖਰਾਬੀ ਹੁੰਦੀ ਹੁੰਦੀ ਆ। ਤੇ ਬਰੂੰਡੀ, ਮੇਰੇ ਵਾਰੀ ਵਾਰੀ ਮੂੰਹ ਚੋਂ ਬਰੂੰਦੀ ਨਿਕਲਦਾ, ਲੁਧਿਆਣੇ ਜ਼ਿਲ੍ਹੇ ਦਾ ਇੱਕ ਪਿੰਡ ਆ ਬਰੂੰਡੀ ਦੀ। ਆਪਾਂ ਬਜ਼ੰਬਰਾ ਤੋਂ ਪਚੱਤਰ ਕਿਲੋਮੀਟਰ ਦੂਰ ਇੱਕ ਪਿੰਡ ਦੇ ਵਿੱਚ ਫਿਰਦੇ ਹਾਂ ਇਸ ਵੇਲੇ। ਇੱਧਰਲੇ ਹੱਥ ਸੋਫੇ ਬਣਾਈ ਜਾਂਦੇ ਨੇ। ਰਾਹ ਜਿਹੜੇ ਵੱਡੇ ਨੇ ਉਹ ਤਾਂ ਬਣੇ ਹੋਏ ਆ, ਬਾਕੀ ਜਿਹੜੇ ਪਿੰਡਾਂ ਮੁੰਡਾਂ 'ਚ ਰਾਹ ਇਹੋ ਜਿਹੇ ਮੁੜਦੇ ਨੇ, ਇਹ ਸਾਰੇ ਕੱਚੇ ਨੇ ਰਾਹ। ਨਵੀਂ ਸਵੇਰ, ਨਵਾਂ ਦਿਨ ਤੇ ਨਵੇਂ ਚਿਹਰੇ, ਨਵੇਂ ਰਾਹ, ਸਾਰਾ ਕੁਝ ਨਵਾਂ ਨਵਾਂ ਆਪਣੇ ਮੱਥੇ ਲੱਗਣਾ ਅੱਜ। ਸ਼ਹਿਰ ਚੋਂ ਨਿਕਲਦੇ ਨਿਕਲਦੇ ਇਹੋ ਜਿਹੀਆਂ ਛਤਰੀਆਂ ਲੱਗੀਆਂ ਹੁੰਦੀਆਂ ਨੇ ਥਾਂ ਥਾਂ ਤੇ, ਜਿੱਥੋਂ ਆਪਾਂ ਇੰਟਰਨੈਟ ਦਾ ਰੀਚਾਰਜ ਕਰਾ ਸਕਦੇ ਹੁੰਦੇ ਆ। ਇਹ ਤੋਂ ਰੀਚਾਰਜ ਕਰਾਇਆ ਤਰਵੰਜਾ ਹਜ਼ਾਰ ਦਾ। ਫਿਰ ਕਹਿੰਦਾ ਮੈਨੂੰ ਚਾਹ ਪਾਣੀ ਜੋਗੇ ਵੀ ਦੇ ਕੇ ਜਾ। ਦੋ ਹਜ਼ਾਰ ਉਹਨੇ ਵੱਧ ਰੱਖ ਲਿਆ ਹੱਸ ਕੇ ਜੇ। ਕਹਿੰਦਾ ਮੈਂ ਸੋਡਾ ਪੀਣਾ। ਸੋਡਾ ਮੰਗਦੇ ਹੀ ਮੰਗਦੇ ਆ। ਸਾਈਕਲਾਂ ਦੀ ਦੁਨੀਆ, ਹਰ ਪਾਸੇ ਸਾਈਕਲ ਹੀ ਸਾਈਕਲ ਤੇ ਟੁੱਟੇ ਰਾਹ ਬਰੂੰਡੀ ਦੇ। ਸੜਕ ਕਿਤੇ ਕਿਤੇ ਸੋਹਣੀ ਮਿਲਦੀ ਆ, ਬਾਕੀ ਬਹੁਤਾ ਸਮਾਂ ਤਾਂ ਆ ਖੱਡੇ ਆਪਣਾ ਇਮਤਿਹਾਨ ਲੈਂਦੇ ਆ। ਵਧੀਆ ਨਜ਼ਾਰਾ ਆਉਂਦਾ, ਹੌਲੀ ਹੌਲੀ ਬੰਦਾ ਤੁਰਿਆ ਚੱਲਦਾ ਜਾਂਦਾ, ਗੱਲਾਂ ਬਾਤਾਂ ਕਰਦਾ ਇਹਨਾਂ ਨਾਲ। ਕੌਣ ਮਾਰੂਗਾ ਫੂਕਾਂ ਜਿਹੜੇ ਫੱਟ ਲਕੋਲੇ ਤੂੰ, ਬਾਕੀ ਸਭ ਕੁਝ ਦੇ ਕੇ ਮੇਰੇ ਖਤ ਲਕੋਲੇ ਤੂੰ, ਸ਼ਹਿਰ ਪਰਦੇ ਨਾ ਵੜੀ ਪਤਾ। ਬਰੂੰਡੀ ਦੇ ਇਧਰਲੇ ਪਾਸੇ ਕੋਈ ਨਦੀਆਂ ਨਾਲੇ ਫੁੱਟਦੇ ਆ। ਉਹ ਜਿੰਨੇ ਵੀ ਪਾਮ ਦੀ ਖੇਤੀ ਆ, ਸਾਰੀ ਪਾਣੀ 'ਚ ਡੁੱਬੀ ਹੋਈ ਹੈ ਤੇ ਸਾਰੀ ਫਸਲ ਖਰਾਬ ਹੋ ਗਈ। ਇੱਧਰ ਵੀ ਇਹਨੂੰ ਸੇਮ ਆਈ ਪਈ ਆ। ਆ ਜਾ ਕੇ ਸਿੱਧਾ ਤਾਂਗਾਨੀਕਾ ਝੀਲ ਦੇ ਵਿੱਚ ਡਿੱਗ ਪੈਣਾ। ਤਾਂਗਾਨੀਕਾ ਝੀਲ ਇੱਥੋਂ ਬਿਲਕੁਲ ਨੇੜੇ ਆ। ਆਹ ਦਰਖਤ ਸਾਰੇ ਸੇਮ ਦੀ ਮਾਰ ਹੇਠ ਆ। South West. ਇਸ ਵੇਲੇ ਆਪਾਂ ਬਰੂੰਡੀ ਦੇ ਸਾਊਥ ਵੈਸਟ ਵਿੱਚ ਸਫ਼ਰ ਕਰੀ ਜਾਂਦੇ ਆ। ਸਾਊਥ ਤੇ ਵੈਸਟ ਦਾ ਇਲਾਕਾ ਇਹ। ਤੇ ਇਹਨਾਂ ਦੇਸ਼ਾਂ 'ਚ ਇੰਟਰਨੈਟ ਦੀ ਬਹੁਤ ਵੱਡੀ ਸਮੱਸਿਆ, ਇੰਟਰਨੈਟ ਨਹੀਂ ਚੱਲਦਾ ਕਿਉਂਕਿ ਇੱਥੋਂ ਦੇ ਲੋਕਾਂ ਕੋਲੇ ਫੋਨ ਵੀ ਘੱਟ ਨੇ ਜਿਹੜੇ ਆਪਾਂ ਜਿਨ੍ਹਾਂ ਤੇ ਇੰਟਰਨੈਟ ਚੱਲਦਾ। ਬਹੁਤੇ ਕੀਪੈਡ ਵਾਲੇ ਬਹੁਤੇ ਕੀਪੈਡ ਵਾਲੇ ਫੋਨ ਵਰਤਦੇ ਨੇ ਇਹ ਲੋਕ। ਤਾਂ ਕਰਕੇ ਜਿੱਥੇ ਉਹਨਾਂ ਦੇ ਕਸਟਮਰ ਘੱਟ ਹੋਣਗੇ, ਕੰਪਨੀਆਂ ਦੇ ਮੋਬਾਈਲ ਡਾਟਾ ਨਾ ਵਰਤਿਆ ਜਾਂਦਾ ਹੋਊਗਾ, ਉੱਥੇ ਨੈਟਵਰਕ ਘੱਟ ਹੋਊਗਾ ਤੇ ਇੰਟਰਨੈਟ ਦੀ ਸਪੀਡ ਬਹੁਤ ਘੱਟ ਆ। WhatsApp ਤੇ ਕੋਈ ਮੈਸੇਜ ਆ ਜਾਂਦੇ ਆ, ਖੋਲ੍ਹ ਕੇ ਰੱਖੀਏ ਨਾ ਜਦੋਂ ਆਪਾਂ ਉਹਨੂੰ, ਫਿਰ ਫਿਰ ਮੈਸੇਜ ਡਿੱਗਦੇ ਨੇ। ਸੋ ਇਹੋ ਜਿਹੀ ਸਮੱਸਿਆ ਹੈਗੀ ਹੈ ਇਹਨਾਂ ਦੇਸ਼ਾਂ ਦੇ ਵਿੱਚ, ਖਾਸ ਕਰਕੇ ਬਰੂੰਡੀ ਦੇ ਵਿੱਚ। ਬਾਕੀ ਦੇਸ਼ ਤੇਜ਼ ਨੇ।
ਮੇਰੇ ਇੱਥੇ ਖੜਾ ਖੜਿਆ ਬਾਈ ਹੁਣੀ ਆਏ ਨੇ, ਇਹ ਅੰਗਰੇਜ਼ੀ 'ਚ ਗੱਲ ਕਰ ਰਹੇ ਆ। You are a student?
Yes, I am.
Okay, tell something about yourself.
Mas- Okay, I have studied to University of Bujumbura. Okay.
Yes.
Yeah, as you see me, I'm the Burundian. Okay, I just wanna help if you, everyone can love me. Okay, no matter what. Yeah, I just need your support about you and me.
Okay.
Okay.
You, you visit any another country except uh, Burundi?
Yeah, Burundi only. I didn't use it to visit another country.
No any no any neighbor country?
Not.
Okay.
Yeah.
So this is your village.
Yeah.
Okay, good. Nice to meet you, brother.
Yeah, nice to meet you too. Okay.
Hmm.
Hey guys.
<laughs> ਨੀ ਕਾਤੋਂ ਮੋਹ ਜਿਹਾ ਆਈ ਜਾਂਦਾ, ਹੌਲ ਪੈਂਦੇ ਰਹਿਣ ਚ ਤੂੰ ਪੈ, ਹੌਲ ਪੈਂਦੇ ਰਹਿਣ ਚ ਤੂੰ ਪੈ।
<laughs>
ਹੂੰ ਜਿਹੜੇ ਇਲਾਕੇ 'ਚ ਆਪਾਂ ਸਫ਼ਰ ਕਰੀ ਜਾਂਦੇ ਨਾ, ਇਹਦੇ ਦੋਹੇ ਪਾਸੇ ਸੇਮ ਹੀ ਸੇਮ ਆ, ਤੇ ਆਹ ਸਾਰੇ ਦਰਖਤ ਸੇਮ ਨੇ ਪਰੇਸ਼ਾਨ ਕੀਤੇ ਹੋਏ ਨੇ। ਵਿੱਚ ਹੀ ਘਰ ਆ ਜਾਂਦੇ ਆ ਕੁਛ ਇਹਨਾਂ ਦਰਖਤਾਂ ਦੇ। ਪਾਮ ਪਾਮ ਆਇਲ, ਇਹ ਦਰਖਤਾਂ ਤੇ ਇੱਕ ਫਲ ਲੱਗਦਾ ਹੁੰਦਾ ਤੇ ਉਹ ਫਲ ਨੂੰ ਵਰਤਿਆ ਜਾਂਦਾ ਉਹਦੇ 'ਚ ਲੀੜੇ ਧੋਣ ਵਾਲਾ ਸਾਬਣ ਬਣਾਉਣ ਦੇ ਵਿੱਚ। ਬਾਈ ਦੇ ਸਾਈਕਲ ਤੇ ਜਿਹੜਾ ਕੋਈ ਟੰਗਿਆ ਹੋਇਆ ਨਾ, ਇਹ ਪਾਮ ਆਇਲ ਦਾ ਫਲ ਆ, ਆ ਪਾਮ ਟਰੀ ਦਾ ਫਲ ਆ ਇਹ। ਇਹਦੇ ਚੋਂ ਪਾਮ ਆਇਲ ਨਿਕਲਦਾ ਹੈ।
What is in your bag?
Yes, in my bag. Yeah. Thank you.
All right.
ਤਿੰਨ ਸੌ ਦਾ ਇੱਕ ਕੇਲਾ ਦਿੱਤਾ ਇਹਨਾਂ ਨੇ। You give me change?
Uh, wait, wait, so you change.
Okay. ਇੱਕ ਆ ਰਾਹ ਦੇ ਵਿੱਚ ਹੋਰ ਨਗਰ ਖੇੜਾ ਆਇਆ। ਬਾਟ ਮੈਂ ਕੱਢੀ ਜਾਂਦਾ, ਪੰਦਰਾਂ ਕਿਲੋਮੀਟਰ ਮੈਂ ਦੂਰ ਆ ਗਿਆ। ਰਾਹ ਪੱਧਰ ਆ, ਪੱਧਰ ਕਰਕੇ ਪੰਧ ਬਹੁਤ ਛੇਤੀ ਨਿਬੜਦਾ।
Uh, eight hundred change.
ਅੱਠ ਸੌ, thank you.
Okay.
ਪੱਚੀ ਕਿਲੋਮੀਟਰ ਪੈਡਲਿੰਗ ਕਰਕੇ ਇੱਕ ਹੋਰ ਸ਼ਹਿਰ ਆਇਆ ਨਿੱਕਾ ਜਿਹਾ, ਨਗਰ ਖੇੜਾ। ਹਾਂ, ਸਹੀ ਗੱਲ ਆ ਤੇਰੀ, ਚੀਕਾਂ ਬਹੁਤ ਮਾਰਦੇ ਨੇ। ਸਾਈਕਲ ਹੀ ਸਾਈਕਲ, ਸਾਈਕਲਾਂ ਦੀ ਮੁਰੰਮਤ ਕਰੀ ਜਾਂਦੇ ਆ। ਆਹ ਦੇ ਗਾਹ ਪੈਂਦਾ ਪੂਰਾ ਇੱਥੇ। ਰਾਹ ਦਾ ਇਹਦਾ ਕੰਮ ਚੱਲੀ ਜਾਂਦਾ, ਪੁਲੀਆਂ ਬਣਾਈ ਜਾਂਦੇ ਨੇ ਥਾਂ ਥਾਂ ਤੇ, ਤਾਂ ਕਰਕੇ ਡਿਵਰਜਨ ਬਣੀ ਹੋਈ ਆ ਵੀ ਇੱਧਰ ਦੀ ਲੰਘੋ ਤੁਸੀਂ, ਐਂ ਕਰੋ। ਇਹੋ ਜਿਹੇ ਰਾਹਾਂ ਦਾ ਸਫ਼ਰ ਅੱਜ ਦਾ ਆਪਣਾ। ਪੱਚੀ ਕਿਲੋਮੀਟਰ ਹੋਰ ਜਾ ਕੇ ਇੱਕ ਹੋਰ ਵੱਡਾ ਸ਼ਹਿਰ ਆਊਗਾ।
ਤੇ ਛਾਵਾਂ ਕਿੰਨਾ ਕੀਤੀਆਂ ਸਾਡੀ ਮੌਤ ਵਾਸਤੇ। ਸਰਤਾਜ ਕਹਿੰਦਾ ਹੁੰਦਾ ਕਿ ਇੱਕ ਗੱਲ ਮੰਨਣੀ ਪੈਣੀ, ਜੋ ਅੰਗਰੇਜ਼ ਕਰ ਗਏ ਨੇ, ਰਫਤਾਰ ਤਰੱਕੀ ਵਾਲੀ ਬੜੀ ਤੇਜ਼ ਕਰ ਗਏ ਨੇ। ਉਹ ਗੱਲ ਪੱਕੀ ਵੀ ਆ। ਜਿਹੜੇ ਜਿਹੜੇ ਦੇਸ਼ਾਂ ਤੇ ਅੰਗਰੇਜ਼ਾਂ ਨੇ ਰਾਜ ਕੀਤਾ, ਉੱਥੋਂ ਦੇ ਉੱਥੇ ਤਰੱਕੀ ਵੱਧ ਹੋਈ ਹੈ ਤੇ ਉੱਥੇ ਲੋਕਾਂ ਨੂੰ ਉੱਠਣ ਬੈਠਣ ਬੋਲਣ ਦਾ ਢੰਗ ਪਤਾ ਵੀ ਕਿੱਦਾਂ ਆਪਾਂ ਗੱਲਬਾਤ ਕਰਨੀ ਆ। ਮੈਂ ਦੇਖਦਾ ਵੀ ਇੱਥੇ ਲੋਕਾਂ ਨਾਲ ਜਦੋਂ ਆਪਾਂ ਇਹ ਚੀਕਾਂ ਮਾਰਦੇ ਆ ਮੈਨੂੰ ਦੇਖ ਕੇ, ਜਦੋਂ ਇਹ ਚੀਕਾਂ ਮਾਰਦੇ ਨੇ ਤਾਂ ਮੈਂ ਕਈਆਂ ਕੋਲ ਜਾ ਕੇ ਖੜ੍ਹ ਜਾਣਾ। ਜਿੱਥੇ ਦਸ ਬੰਦੇ ਖੜ੍ਹੇ ਆ, ਪਹਿਲਾਂ ਤਾਂ ਸੰਗ ਜਾਂਦੇ ਆ, ਚੁੱਪ ਕਰ ਜਾਂਦੇ ਆ। ਫਿਰ ਉਹਨਾਂ 'ਚੋਂ ਕੋਈ ਇੱਕ ਜਣਾ ਇਹੋ ਜਿਹੀ ਗੱਲ ਕਰਦਾ ਕੋਈ ਮਾੜੀ ਮੋਟੀ ਆਪਦੀ ਬੋਲੀ 'ਚ, ਉਹ ਦੂਜੇ ਉਹਨੂੰ ਹ- ਦੇਖ ਕੇ ਹੱਸਣ ਲੱਗ ਪੈਂਦੇ, ਗੱਲ ਸੁਣ ਕੇ ਹੱਸਣ ਲੱਗ ਪੈਂਦੇ ਆ। ਤੇ ਉਹ ਜ਼ਾਹਰ ਜਿਹੀ ਗੱਲ ਆ ਵੀ ਕੋਈ ਮਾ- ਉਹ ਮਾੜਾ ਚੰਗਾ ਬੋਲਦਾ ਹੋਊਗਾ ਮੈਨੂੰ, ਤਾਂ ਕਰਕੇ ਦੂਜਿਆਂ ਨੂੰ ਉਹ ਕੰਮ ਫਨੀ ਲੱਗਦਾ ਤੇ ਉਹ ਆਪਦੇ ਆਪ 'ਚ ਇੰਨਾ ਕਰਕੇ ਕੂਲ ਬਣ ਜਾਂਦਾ। ਤੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ 'ਚ ਕੋਈ ਜੇ ਬਾਹਰੋਂ ਬੰਦਾ ਘੁੰਮਣ ਆਵੇ ਤਾਂ ਆਪਾਂ ਘੱਟੋ ਘੱਟ ਉਹਦੀ ਮਦਦ ਜ਼ਰੂਰ ਕਰਦੇ ਹਾਂ, ਆਪਾਂ ਉਹਦੀ ਗੱਲਬਾਤ ਸੁਣਦੇ ਹਾਂ। ਤੇ ਕੋਈ ਮਾੜਾ ਚੰਗਾ ਬੰਦਾ ਇੱਕ ਅੱਧਾ ਕਿਤੇ ਵੀ ਹੋ ਸਕਦਾ, ਇੱਥੇ ਵੀ ਹੋ ਸਕਦਾ, ਉਹ ਪੰਜਾਬ 'ਚ ਵੀ ਹੋ ਸਕਦਾ। ਪਿੱਛੇ ਜੇ ਸਾਈਕਲ 'ਤੇ ਘੁੰਮਣ ਆਇਆ ਸੀ ਤੇ ਪੰਜਾਬ 'ਚ ਕਿਸੇ ਨੇ ਉਹਦਾ ਮੋਬਾਇਲ ਖੋਹ ਲਿਆ ਸੀ। ਪਰ ਮੇਰਾ ਗੱਲ ਦਾ ਕਹਿਣ ਦਾ ਭਾਵ ਇਹ ਨਾ ਵੀ ਜਿੱਥੇ ਜਿੱਥੇ ਅੰਗਰੇਜ਼ ਗਏ ਨਾ, ਮਾੜਾ ਮੋਟਾ ਲੋਕ ਸੱਭਿਅਕ ਜ਼ਰੂਰ ਹੋਏ ਨੇ। ਇਹ ਅੰਗਰੇਜ਼ਾਂ ਦੀ ਪ੍ਰਸ਼ੰਸਾ ਨਹੀਂ, ਚੱਲ ਇਹ ਇੱਕ ਉਹਨਾਂ ਗੱਲ ਉਹਨਾਂ ਦੇ ਹੱਕ ਦੇ ਵਿੱਚ ਇਹ ਜਾਂਦੀ ਜ਼ਰੂਰ ਆ। ਇਹਨਾਂ ਦੇਸ਼ਾਂ 'ਚ ਵੀ ਜਿੱਥੇ ਜਿੱਥੇ ਅੰਗਰੇਜ਼ਾਂ ਨੇ ਰੈਲ ਰੇਲ ਲਾਈਨ ਵਿਛਾਈ ਸੀਗੀ, ਜਿੰਨਾ ਚਿਰ ਗੋਰੇ ਰਹੇ ਆ ਓਨਾ ਚਿਰ ਉਹ ਵਿਛੀ ਰਹੀ ਆ। ਜਦੋਂ ਉਹ ਚਲੇ ਗਏ, ਉਹ ਸਾਰਾ ਕੰਮ ਠੱਪ ਹੋ ਗਿਆ। ਯੁਗੰਡਾ ਤੱਕ ਰੇਲ ਵਿਛਾਈ ਸੀ, ਕੀਨੀਆ ਮਬਾਸਾ ਤੋਂ ਲੈ ਕੇ, ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਉਹ ਸਾਰਾ ਕੁਛ ਬੰਦ ਹੋ ਗਿਆ। ਇਹਨਾਂ ਲੋਕਾਂ ਨੂੰ ਇੱਥੇ ਉਹ ਕੁਛ ਚਲਾਉਣਾ ਨਹੀਂ ਆਇਆ। ਉਹ ਨਿਆਣੇ ਮੈਨੂੰ ਦੇਖ ਕੇ ਆਏ ਆ, ਇਹ ਪੰਜਾਬ ਸਕੂਲ ਦੇ ਵਿੱਚ ਮਾੜੀ ਮੋਟੀ ਕਿਤੇ ਸਿੱਖਦੇ ਹੋਣਗੇ, ਇਹ ਗੁੱਡ ਮਾਰਨਿੰਗ ਕਹਿਣਾ ਜਾਣਦੇ ਨੇ। ਤੇ ਉਧਰ ਝੋਨਾ, ਤੇ ਮੈਂ ਦੇਖਿਆ ਝੋਨੇ ਦੇ ਦੁਆਲੇ ਖੜਕਾ ਦੜਕਾ ਬਹੁਤ ਕਰਕੇ ਰੱਖਦੇ ਆ, ਸ਼ਾਇਦ ਇਹ ਪੰਛੀਆਂ ਤੋਂ ਬਚਾਉਂਦੇ ਹੋਣਗੇ ਫਸਲਾਂ ਨੂੰ। ਮੰਨੇ ਬਣਾਏ ਹੋਏ ਆ ਤੇ ਉੱਤੇ ਬੈਠੇ ਹੋਏ ਆ ਇਹ। ਤੇ ਇੱਕ ਗਲਤੀ ਮੈਂ ਕਈ ਵਾਰੀ ਦੁਹਰਾ ਹਟਿਆ, ਕੇਲੇ ਖਰੀਦ ਕੇ ਮੈਂ ਇਹਦੇ 'ਚ ਰੱਖ ਲੈਂਦਾ, ਜੇ ਉਹ ਖੜ੍ਹੇ ਪੈਰ ਜੇ ਖਾਧੇ ਜਾਣ ਤਾਂ ਠੀਕ ਆ, ਨਹੀਂ ਖਰਾਬ ਹੋ ਜਾਂਦੇ ਨੇ। ਤੇ ਉਹ ਕੇਲੇ ਮੇਰੇ ਖਰਾਬ ਹੋ ਗਏ, ਵਿੱਚੋਂ ਜਿਹੜਾ ਸਮਾਨ ਜਿਹਾ ਸੀਗਾ ਉਹ ਖਰਾਬ ਕਰਤਾ, ਤੇ ਉਹ ਹੁਣ ਮੈਨੂੰ ਅੱਜ ਜਾ ਕੇ ਦੁਬਾਰੇ ਇਹਦੀ ਸਫਾਈ ਕਰਨੀ ਪਊ। ਇੱਕ ਦਿਨ ਇਹੋ ਜਿਹੀ ਖੱਜਲ ਖੁਆਰੀ ਮੇਰੇ ਨਾਲ ਪਹਿਲਾਂ ਵੀ ਹੋਈ ਸੀ ਤੇ ਸਬਕ ਸਿੱਖਿਆ ਨਹੀਂ ਮੈਂ, ਤੇ ਸਬਕ ਹੁਣ ਮੈਨੂੰ। ਅੱਛਾ, ਇਹਨੂੰ ਵੀ ਕਰਤਾ ਮੂਹਰੇ ਤਾਂ। ਲੈ ਓਏ, ਕਹਿੰਦੇ ਨਲੀ ਨੂਲੀ ਪੂੰਝਿਆ ਕਰੋ ਮਾੜੀ ਮੋਟੀ। ਚਲੋ ਭਾਜੋ ਹੁਣ।
Yes.
Yes. Pedal ਮਾਰਦੇ ਮਾਰਦੇ ਆਪਾਂ ਇੱਕ ਵਾਰੀ ਫਿਰ ਝੀਲ ਤੰਗਾਨੀਕਾ ਦੇ ਕੰਢੇ ਆ ਕੇ ਖੜ੍ਹੇ ਆ। ਇਹਦਾ ਨਾਮ ਆ ਤੰਗਾਨੀਕਾ। ਤੰਜ਼ਾਨੀਆ ਜਿਹੜਾ ਦੇਸ਼ ਆ, ਦੇਸ਼ ਤੰਜ਼ਾਨੀਆ ਦਾ ਨਾਮ ਵੀ ਪਹਿਲਾਂ ਤੰਗਾਨੀਕਾ ਹੁੰਦਾ ਸੀ। ਉਦੋਂ ਬਾਅਦ ਜਦੋਂ ਇਹ ਆਜ਼ਾਦ ਹੋਇਆ ਤਾਂ ਇਹਦਾ ਨਵਾਂ ਨਾਂ ਤੰਜ਼ਾਨੀਆ ਰੱਖਿਆ ਗਿਆ। ਤੇ ਝੀਲ ਬਹੁਤ ਵੱਡੀ ਆ ਇਹ, ਦੂਰ ਬੇੜੀਆਂ ਦਿਸਦੀਆਂ ਨੇ, ਤੇ ਜੇ ਮੈਂ ਜ਼ੂਮ ਕਰਾਂ, ਕੋਸ਼ਿਸ਼ ਕਰਦੇ ਆ ਵੀ ਦਿਸਦੀਆਂ ਜਾਂ ਨਹੀਂ।
ਜਿਹੜੀ ਬੇੜੀ ਨੂੰ ਆਪਾਂ ਹੁਣ ਜ਼ੂਮ ਕੀਤਾ ਸੀ, ਇਹ ਕੱਪੜੇ ਵਾਲੀਆਂ ਨੇ, ਜਿਨ੍ਹਾਂ ਨੂੰ ਡੌਕ ਕਹਿ ਦਿੰਦੇ ਆ ਤੇ ਜਾਂ ਬਾਦਬਾਨ ਵਾਲੀਆਂ ਬੇੜੀਆਂ ਕਹਿ ਦਿੰਦੇ ਆ। ਡੀਜ਼ਲ ਪੈਟਰੋਲ ਦੀ ਇਹਨਾਂ ਦੇਸ਼ਾਂ 'ਚ ਕਮੀ ਆ, ਤਾਂ ਕਰਕੇ ਇਹ ਹਵਾ ਨਾਲ ਹੀ ਚੱਲਦੇ ਆ। ਜਿੱਧਰ ਹਵਾ ਦਾ ਮਹਾਨ ਹੋ ਗਿਆ, ਉਧਰ ਨੂੰ ਇਹ ਕਰ ਲੈਂਦੇ। ਜੇ ਹਵਾ ਦਾ ਮਹਾਨ ਉਲਟ ਹੋ ਜੇ ਤਾਂ ਬਾਦਬਾਨ ਇਕੱਠਾ ਕਰ ਲੈਂਦੇ ਆ। ਇੱਕ ਪਿੰਡ ਦੇ ਵਿੱਚ ਦੀ ਮੈਂ ਲੰਘ ਰਿਹਾ ਤੇ ਇਹ ਪਿੰਡ ਦੇ ਨਾਲ ਇਹ ਝੀਲ ਖਹਿੰਦੀ ਆ, ਝੀਲ ਤਾਂਗਾਨੀਕਾ। ਤੇ ਜਿਹੜੀ ਝੀਲ ਨੂੰ ਆਪਾਂ ਦੇਖੀ ਜਾਂਦੇ ਆ ਨਾ, ਇਹ ਤਿੰਨ ਦੇਸ਼ਾਂ 'ਚ ਪੈਂਦੀ ਆ, ਤੰਜ਼ਾਨੀਆ, ਕਾਂਗੋ ਤੇ ਤੀਜਾ ਜਿਹਦੇ 'ਚ ਆਪਾਂ ਫਿਰਦੇ ਆ, ਬਰੂੰਡੀ। ਆਹ ਕੱਦੂਆਂ ਦੀਆਂ ਵੱਲਾਂ ਨੇ। ਕੱਦੂਆਂ ਬਾਰੇ ਇੱਕ ਹੋਰ ਗੱਲ ਮੈਨੂੰ ਪਤਾ ਲੱਗੀ, ਇਹ ਲੋਕ ਕੱਦੂ ਨਹੀਂ ਖਾਂਦੇ, ਕੱਦੂ ਦੀ ਵੱਲ ਤੋਂ ਪੱਤੇ ਤੋੜ ਕੇ ਉਹਦਾ ਸਾਗ ਜਿਹਾ ਬਣਾ ਕੇ ਉਹ ਖਾਂਦੇ ਨੇ ਅੱਡ। ਉਸੇ ਤਰ੍ਹਾਂ ਤੋਰੀਆਂ ਵੀ ਨਹੀਂ ਖਾਂਦੇ। ਤੋਰੀ ਜਦੋਂ ਪੱਕ ਜਾਂਦੀ ਹੈ ਨਾ, ਤੇ ਪੱਕੀ ਤੋਰੀ ਨੂੰ ਉਹਦੇ ਬੀਜ ਝਾੜ ਕੇ ਵਿੱਚੋਂ ਉਹਨੂੰ ਸਕਰਬਰ ਵਜੋਂ ਵਰਤਦੇ ਆ, ਝਾਵਾਂ, ਜਾਂ ਤਾਂ ਪਿੰਡੇ ਨਹਾਉਂਦੇ ਆ ਤੇ ਜਾਂ ਉਹਦੇ ਨਾਲ ਭਾਂਡੇ ਧੋਂਦੇ ਆ। ਆਹ ਲੱਕੜਾਂ ਦੀਆਂ ਬੇੜੀਆਂ ਨੇ, ਐਨ ਪੂਰੀਆਂ ਛੱਲਾਂ ਵੱਜਦੀਆਂ ਇੱਥੇ ਝੀਲ ਦੀਆਂ। ਖੇਤਰਫਲ ਬਹੁਤ ਜ਼ਿਆਦਾ ਹੈ ਝੀਲ ਦਾ। ਕਾਂਗੋ 'ਚ ਵੀ ਚਲੀ ਜਾਂਦੀ ਆ ਤੇ ਤੰਜ਼ਾਨੀਆ ਤੇ ਚੱਲ ਨਾ ਹੀ ਪੈਂਦਾ ਇਹਦਾ ਤਾਂਗਾਨੀਕਾ, ਉਹਦੇ 'ਚ ਜਾਂਦੀ ਜਾਂਦੀ ਆ। ਉਹ ਜਵਾਕ ਆਪਦਾ ਚਿੱਲ ਕਰੀ ਜਾਂਦੇ ਆ ਝੀਲ ਦੇ ਕੰਢੇ ਕੰਢੇ। ਆਹ ਉੱਥੇ ਮੇਰਾ ਕੱਲਾ ਸਾਈਕਲ ਖੜਾ ਸੀ ਤੇ ਮੈਂ ਸਪੀਕਰ ਬਾਹਰ ਸੀ, ਉਹ ਮੈਂ ਲਾਹ ਕੇ ਹੱਥ 'ਚ ਫੜ ਲੈਂਦਾ। ਉੱਥੇ ਨਿਆਣੇ ਫਿਰਦੇ, ਮੈਂ ਕਈ ਕੋਈ ਚੀਜ਼ ਟਾਂਚ ਕੇ ਲੈ ਜਾਂਦਾ ਉੱਥੋਂ। ਆ ਮੈਂ ਕਿੰਨਾ ਆ ਗਿਆ, ਬੱਤੀ ਤੇਤੀ ਕਿਲੋਮੀਟਰ ਆਇਆ ਮੈਂ। ਵਾਟ ਹੌਲੀ ਨਿਬੜਦੀ ਆ ਕਿਉਂਕਿ ਰਾਹ ਸਾਰਾ ਆਫ ਰੋਡਿੰਗ ਹੀ ਆ, ਟੋਏ ਟਾਈ ਵਾਲੇ ਨੇ ਇਹਦੇ 'ਚ। ਝੀਲ ਦੇ ਕੰਢੇ ਕੰਢੇ ਪਾਣੀ ਵਧਣੇ ਕਰਕੇ ਇਹਦੇ ਕੰਢੇ ਖੁਰੀ ਜਾਂਦੇ ਨੇ। ਤੇ ਉਹ ਜਿਹੜੇ ਬੇਲੀ ਮੱਛੀਆਂ ਫੜਦੇ ਆ, ਮੈਂ ਬਾਜ਼ਾਰਾਂ 'ਚ ਮੱਛੀਆਂ ਦੇਖਦੀਆਂ ਵਿਕਦੀਆਂ ਦੇਖੀਆਂ ਨੇ, ਨਿੱਕੀਆਂ ਨਿੱਕੀਆਂ ਮੱਛੀਆਂ ਹੀ ਹੁੰਦੀਆਂ ਇਹਨਾਂ ਕੋਲੇ, ਜਿਹੜੀਆਂ ਇਹ ਫੜਦੇ ਆ ਤੇ ਲਿਜਾ ਕੇ ਉੱਥੇ ਵੇਚਦੇ ਆ। ਆਹ ਆਪੋ ਆਪਣੀਆਂ ਇਹਨਾਂ ਦੀਆਂ ਪਰਸਨਲ ਬੇੜੀਆਂ ਜਿਨ੍ਹਾਂ 'ਚ ਸਮਾਨ ਢੋ ਢੋਆਈ ਕਰਦੇ ਆ ਇਹਦੀ ਮੱਛੀ ਮੁੱਛੀ ਦੀ। ਆਹ ਬੇਲੀ ਮੈਨੂੰ ਦੇਖ ਕੇ ਰੁਕਿਆ, ਹੈਲੋ ਹੁਲੋ ਬੁਲਾ ਹਟਿਆ ਇਹ। ਹੁਣ ਮੈਨੂੰ ਇਹਨਾਂ ਲੱਗਦਾ ਵੀ ਇਹ ਤੋਂ ਬਾਅਦ ਇਹਨੇ ਜਦੋਂ ਮੈਂ ਵੀਡੀਓ ਬੰਦ ਕਰਤੀ ਪੈਸੇ ਮੰਗਣੇ ਵੀਰ ਨੇ ਮੇਰੇ ਤੋਂ। Hello, how are you? ਨੌਜਵਾਨ ਦੀ ਮਸਲ ਡਿਟੇਲਿੰਗ ਦੇਖਣ ਵਾਲੀ ਹੈ, ਕੱਟ ਕੁੱਟ ਬਹੁਤ ਪੈਂਦੇ ਹੁੰਦੇ ਇਹਨਾਂ ਦੇ। Hello brother. ਮਿਹਨਤ ਬਹੁਤ ਕਰਦੇ ਨੇ ਯਾਰ, ਕੱਟ ਪੈਣੀ ਆ, ਹਰ ਵੇਲੇ ਕੰਮ 'ਚ ਜੁਟੇ ਰਹਿੰਦੇ ਆ ਇਹ। ਇਹਨਾਂ ਰਾਹਾਂ ਤੇ cycling ਹੁੰਦੀ ਆ, ਦੋ ਦੋ ਕੁਆਂਟਲ ਭਾਰ ਲੱਦਿਆ ਹੁੰਦਾ ਇਹਨਾਂ ਨੇ। ਆਹ ਚੱਪੂ ਮਾਰੀ ਜਾਂਦੇ ਲੈ, ਉਹਨਾਂ ਦੇ ਮਸਲਸ ਕਿਉਂ ਨਾ ਬਣਨ? ਬਾਈਸੈਪ, ਟਰਾਈਸੈਪ, ਫੋਰ ਆਰਮ ਸਾਰਾ ਕੁਝ ਹੀ ਲੱਗੀ ਜਾਂਦਾ।
ਆਹ ਗੱਲ ਮੈਂ ਸੋਚਦਾ ਹੁੰਦਾ ਸੀ ਕਿ ਜਿਹੜੇ ਹਿਸਾਬ ਨਾਲ ਝੀਲ ਰਾਹ ਵੱਢੀ ਜਾਂਦੀ ਆ, ਰਾਹ ਖਤਮ ਹੋ ਜਾਣਾ, ਤੇ ਇੱਥੇ ਵਾਕਈ ਝੀਲ ਨੇ ਉਹ ਕੰਮ ਕੀਤਾ ਹੋਇਆ। ਹੁਣ ਇਹਨਾਂ ਨੇ ਤਾਂਹ ਤੋਂ ਪਹਾੜ ਸਿੱਟ ਕੇ ਭਰਤ ਪਾਈ ਆ ਤੇ ਰਾਹ ਨੂੰ ਦੁਬਾਰੇ ਖੜਾ ਕੀਤਾ, ਨਹੀਂ ਰਾਹ ਝੀਲ ਦੇ ਵਿੱਚ ਰਲ ਗਿਆ ਸੀ ਇੱਧਰਲੇ ਪਾਸਿਓਂ। ਆ ਤਾਂ ਤੋਂ ਵੱਢੀ ਜਾਂਦੇ ਨੇ, ਹੋ ਸਕਦਾ ਰਾਹ ਉੱਤੋਂ ਦੀ ਨਵਾਂ ਕੱਢਣ ਇਹਦੇ ਉੱਤੋਂ ਦੀ। ਪਹਾੜਾਂ ਪਹੂੜਾਂ ਨਾਲ ਛੇੜਛਾੜ ਬਹੁਤੀ ਨਹੀਂ ਕੀਤੀ ਇਹਨਾਂ ਨੇ, ਇਹ ਅਸਲ ਦੇ ਵਿੱਚ ਕਰਨ ਜੋਗੇ ਨਹੀਂ, ਤਾਂ ਵੀ ਨਹੀਂ ਕੀਤੀ ਗਈ ਇਹਨਾਂ ਤੋਂ। ਜਿੱਥੇ ਲੋੜ ਪਈ ਹੈ ਬਾਹਲੀ, ਉੱਥੇ ਕੀਤਾ ਇਹਨਾਂ ਨੇ। ਰਾਹ ਅੱਜ ਵੀ ਬਹੁਤ ਜ਼ਿਆਦਾ ਸੋਹਣਾ। ਇਧਰਲੇ ਪਾਸੇ ਕੁਦਰਤ ਨਾਲ ਮੱਥਾ ਲਾਈ ਬੈਠੇ ਨੇ, ਉਹ ਟਿੱਪਰਾਂ ਦੇ ਵਿੱਚ ਲੋਡ ਕਰੀ ਜਾਂਦੇ, ਜਿਹੜਾ ਤਾਂਹ ਤੋਂ ਮਿੱਟੀ ਘੱਟਾ ਇਹਨਾਂ ਨੇ ਥੱਲੇ ਲਾਇਆ ਹੋਇਆ, ਤਾਂ ਕਰਕੇ ਰਾਹ ਬੰਦ ਕੀਤਾ ਤੇ ਇੱਕ ਵਾਰੀ ਇੱਥੋਂ ਟ੍ਰੈਫਿਕ ਰੋਕੀ ਹੋਈ ਹੈ। ਟ੍ਰੈਫਿਕ ਵੀ ਕੋਈ ਬਹੁਤੀ ਨਹੀਂ, ਕੋਈ ਸਾਈਕਲ ਨਹੀਂ ਤੇ ਮਾੜਾ ਮੋਟਾ ਇੱਕ ਅੱਧਾ ਮੋਟਰਸਾਈਕਲ ਹੁੰਦਾ। ਹੋਰ ਇੱਥੋਂ ਕਾਰਾਂ ਕੂਰਾਂ ਵਾਲਾ ਮਾਹੌਲ ਇੱਧਰਲੇ ਪਾਸੇ ਹੈ ਨਹੀਂ, ਕਾਰਾਂ ਹੈ ਵੀ ਨਹੀਂ ਇਹਨਾਂ ਲੋਕਾਂ ਕੋਲੇ। ਲੱਗਦਾ ਨੌਜਵਾਨ ਨੇ ਸੀਟੀ ਮਾਰਤੀ ਤੇ ਤੁਰਨ ਦਾ ਇਸ਼ਾਰਾ ਕਰਤਾ ਹੋਣਾ। ਝੀਲ ਦੇ ਕੰਢੇ ਕੰਢੇ ਇਹੋ ਜਿਹਾ ਮਾਹੌਲ ਆ। ਯੈਸ, ਆਪਾਂ ਦੇਖਦੇ ਹੋਣੇ ਆ ਕਿ ਪਿੱਛੇ ਸੜਕ ਬਣਾਉਣ ਦਾ ਕੰਮ ਚੱਲ ਰਿਹਾ, ਪਹਾੜਾਂ ਨੂੰ ਵੱਢੀ ਜਾਂਦੇ ਨੇ ਤੇ ਸੜਕਾਂ ਇਹ ਦੇਸ਼ ਦੇ ਵਿੱਚ ਬਣਾਈ ਜਾਂਦੇ ਆ। ਤੇ ਪਤਾ ਲੱਗਾ ਕਿ ਜਿਹੜੇ ਆਹ ਪਹਾੜਾਂ ਨੂੰ ਵੱਢਣ ਦਾ ਕੰਮ ਆ, ਸੜਕ ਬਣਾਉਣ ਦਾ ਕੰਮ ਆ, ਇਹ ਚਾਈਨਾ ਕਰ ਰਿਹਾ ਇੱਥੇ। ਚਾਈਨਾ ਦਾ ਇਹਨਾਂ ਸਾਰੇ ਦੇਸ਼ਾਂ 'ਚ ਬਹੁਤ ਵੱਡਾ ਪ੍ਰਭਾਵ ਆ। ਇਥੋਪੀਆ 'ਚ ਵੀ ਸੜਕਾਂ ਬਣਾ ਰਹੇ ਨੇ, ਕੀਨੀਆ 'ਚ ਉਹਨਾਂ ਨੂੰ ਰੇਲਵੇ ਲਾਈਨ ਵਿਛਾ ਕੇ ਦਿੱਤੀ ਆ। ਹੁਣ ਉੱਥੋਂ ਦੇ ਮੰਬਾਸਾ ਨੇੜੇ ਕੁਛ ਫਲਾਈਓਵਰ ਜੇ ਕੱਢੇ ਨੇ, ਉਹ ਬਣਾ ਕੇ ਦਿੱਤੇ ਆ ਕੀਨੀਆ ਨੂੰ। ਹੋਰ ਦੇਸ਼ਾਂ 'ਚ ਬਰੂੰ ਕਿੱਥੇ ਬਰੂੰਡੀ ਤੇ ਕਿੱਥੇ ਚਾਈਨਾ, ਕਿੱਡੀ ਦੂਰ ਦੀ ਗੱਲਬਾਤ ਆ। ਇੱਥੋਂ ਤੱਕ ਉਹਨਾਂ ਦਾ ਪ੍ਰਭਾਵ ਪਿਆ ਹੋਇਆ ਵੀ ਇਹਨਾਂ ਨੂੰ ਸੜਕਾਂ ਬਣਾ ਕੇ ਦੇ ਰਹੇ ਨੇ। ਸੁਪਰ ਪਾਵਰ ਐਂ ਨਹੀਂ ਬਣਦਾ ਬੰਦਾ ਕੋਈ, ਕੋਈ ਵੀ ਦੇਸ਼ ਸੁਪਰ ਪਾਵਰ ਬਣਨ ਲਈ ਬਹੁਤ ਪਾਪੜ ਵੇਲਣੇ ਪੈਂਦੇ ਆ। ਉਹਨਾਂ ਦੇਸ਼ਾਂ 'ਚ ਪ੍ਰਭਾਵ ਬਣਾਉਣਾ ਪੈਂਦਾ, ਸੰਬੰਧ ਕਾਇਮ ਕਰਨੇ ਪੈਂਦੇ ਨੇ, ਫਿਰ ਜਾ ਕੇ ਕਿਤੇ ਗੱਲਬਾਤ ਚੱਲਦੀ ਹੈ। ਨਾਲੇ ਇਹਨਾਂ ਦੇਸ਼ਾਂ ਤੋਂ ਪੈਸੇ ਕਮਾ ਰਹੇ ਆ, ਨਾਲੇ ਸੰਬੰਧ ਸੁਧਰ ਰਹੇ ਆ ਉਹਨਾਂ ਦੇ ਚਾਈਨਾ ਦੇ। ਅਮਰੀਕਾ ਦਾ ਇਹਨਾਂ ਦੇਸ਼ਾਂ 'ਚ ਕੋਈ ਬਹੁਤਾ ਪ੍ਰਭਾਵ ਦੇਖਣ ਨੂੰ ਨਹੀਂ ਮਿਲਿਆ। ਅਰਬ ਦੇਸ਼ਾਂ 'ਚ ਜ਼ਰੂਰ ਅਮਰੀਕਾ ਦੀ ਠੁੱਕ ਹੈਗੀ ਆ। ਜਿਹੜੇ ਨਿੱਕੇ ਦੇਸ਼ ਆ ਨਾ, ਜਿਵੇਂ ਉਹ 'ਚ ਕਤਰ ਆ ਗਿਆ, ਬਹਿਰੀਨ ਆ ਗਿਆ, ਉੱਥੇ ਯੂ ਐਸ ਦੇ ਮਿਲਟਰੀ ਬੇਸ ਕੈਂਪ ਬਣੇ ਹੋਏ ਨੇ ਤੇ ਉਹ ਬਹੁਤੇ ਜ਼ਾਹਰ ਨਹੀਂ ਕਰਦੇ ਉਹਨਾਂ ਚੀਜ਼ਾਂ ਨੂੰ, ਪਰ ਉੱਥੇ ਬਣੇ ਹੋਏ ਨੇ। ਜਦੋਂ ਆਪਾਂ ਸਫ਼ਰ ਕਰਦੇ ਸੀ ਅਰਬ ਦੇ ਵਿੱਚ ਤਾਂ ਉਦੋਂ ਉਹ ਗੱਲਾਂ ਦਾ ਪਤਾ ਲੱਗਾ ਸੀ। ਦਸ ਕਿਲੋਮੀਟਰ ਦੂਰ ਰਹਿ ਗਿਆ ਇੱਥੋਂ ਅਗਲਾ ਜਿਹੜਾ ਪਿੰਡ ਆਉਣਾ ਕਾਯਾਂਜ਼ਾ। ਭੁੱਖ ਬਹੁਤ ਲੱਗੀ ਹੋਈ ਆ, ਜੋ ਕੁਝ ਵੀ ਖਾਣ ਨੂੰ ਮਿਲ ਗਿਆ ਉੱਥੋਂ ਖਾਧਾ ਜਾਊਗਾ।
ਇਹ
ਸਹੀ ਪੰਜਾਹ ਕਿਲੋਮੀਟਰ ਦੀ ਵਾਟ ਮਾਰ ਕੇ ਆਪਾਂ ਕਾਇੰਜ਼ਾ ਪਹੁੰਚ ਗਏ। ਕਾਇੰਜ਼ਾ ਇੱਥੋਂ ਬੱਸਾਂ ਚੱਲਦੀਆਂ ਨੇ ਬੰਜ਼ੰਬਾਰਾ ਨੂੰ, ਜਿਹੜੇ ਪਾਸਿਓਂ ਆਪਾਂ ਆਏ ਆ। ਤੇ ਇੱਥੇ ਕੁਝ ਖਾਣ ਪੀਣ ਦਾ ਮਾਹੌਲ ਦੇਖਿਆ ਜਾਊਗਾ। ਮੌਜਾ ਜਾਂ ਮੌਜਾ ਮੌਜਾ ਮੈਨੇ ਇੱਕ ਮੱਖੀਆਂ ਮੱਖੀਆਂ ਲਾ ਦੇ ਭੈਣੇ। Thank you. ਵਾਹ, ਹਾਂ, ਆਹ ਲਾਲ ਗੰਢੇ ਤੇ ਆ ਚਿੱਟੇ ਗੰਢੇ ਵਿਕਦੇ ਆ ਇੱਥੇ। ਸਬਜ਼ੀਆਂ ਦਾ ਥੋੜਾ ਥੋੜਾ ਕਿਸਮਾਂ ਦਾ ਫਰਕ ਹੁੰਦਾ। ਮੌਜਾ ਕਹਿੰਦੇ ਆ ਇੱਕ ਨੂੰ, ਤੇ ਦੋ ਤਿੰਨ ਤਾਂ ਇਹ ਖਾ ਕੇ ਮਾੜਾ ਜਿਹਾ ਪਾਣੀ ਭਰਦੇ ਆ ਤੇ ਉਦੋਂ ਬਾਅਦ ਹੋਰ ਦੇਖਦੇ ਆ ਕੁਝ ਖਾਣ ਨੂੰ ਮਿਲਿਆ ਤਾਂ ਇੱਥੋਂ। ਮੈਨੂੰ ਤੇ ਮੇਰੇ ਸਾਈਕਲ ਨੂੰ ਇਹ ਸਾਰੇ ਹੈਰਾਨ ਹੋ ਕੇ ਦੇਖਦੇ ਆ। ਜਿੱਥੇ ਮੈਂ ਬਹਿਣਾ, ਜਿਨ੍ਹਾਂ ਜਿਨ੍ਹਾਂ ਨੂੰ ਪਤਾ ਲੱਗਦਾ ਉਹ ਉਹਦੇ ਮਿੱਤਰਾਂ ਬੇਲੀਆਂ ਨੂੰ ਸੱਦ ਕੇ ਲਿਆਉਂਦੇ ਵੀ ਤੁਹਾਨੂੰ ਬੰਦਾ ਦਿਖਾਈਏ ਆਪਾਂ ਇੱਥੇ, ਤੇ ਉਹ ਬੰਦਾ ਦੇਖਣ ਲਈ ਸਾਰੇ ਆਉਂਦੇ ਆ। ਇੱਥੇ ਬਹਿ ਕੇ ਮੈਂ ਉਹ ਖਾਧੇ ਨੇ ਆਪਣਾ ਕੀ ਕਹਿੰਦੇ ਹੁੰਦੇ ਆ ਯਾਰ ਇਹਨੂੰ, ਵਾਟਰਮੈਲਨ ਤੇ ਇੱਕ ਅੱਧਾ ਅੰਬ ਖਰੀਦਾਂਗੇ। ਹੁਣ ਇੱਥੋਂ ਗਾਂਹ ਨੂੰ ਚੱਲਦੇ ਆ, ਦੇਖਦੇ ਆ ਕੁਝ ਹੋਰ ਖਾਣ ਨੂੰ ਮਿਲਿਆ ਤਾਂ ਉਹ ਖਾਵਾਂਗੇ ਤੇ ਫੇਰ ਆਪਾਂ ਅਗਲਾ ਰਾਹ ਫੜਾਂਗੇ। ਹਜੇ ਟਾਈਮ ਸਾਢੇ ਬਾਰਾਂ ਦਾ ਹੋਇਆ, ਇਹ ਸ਼ਹਿਰ ਚੋਂ ਨਿਕਲ ਸਕਦੇ ਆ। ਕੁਐਂਜ਼ਾ ਕੁਆਂਜ਼ਾ ਸ਼ਹਿਰ ਆ ਇਹ, ਥੋੜਾ ਜਿਹਾ ਠੀਕ ਆ ਇਹ ਅੱਗੇ ਉਹਦੇ ਨਾਲੋਂ ਹੋਰ ਪਿਛਲਿਆਂ ਦੇ ਮੁਕਾਬਲੇ। ਸੜਕ ਬਣੀ ਹੋਈ ਆ ਤੇ ਇੱਥੇ ਟਿਕਾਣੇ ਬਣੇ ਹੋਏ ਨੇ, ਦੁਕਾਨਾਂ ਦੁਕਾਨਾਂ ਸੋਹਣੀਆਂ ਬਣੀਆਂ ਹੋਈਆਂ ਨੇ। ਆਹ ਨਿੱਕੇ ਨਿੱਕੇ ਜਵਾਕ ਆ, ਇਹ ਮੂੰਗਫਲੀ ਵੇਚ ਰਹੇ ਆ। ਉਹ ਤੋਂ ਮੈਂ ਲੈ ਕੇ ਮੂੰਗਫਲੀ ਖਾਧੀ ਪੰਜ ਸੌ ਦੀ ਥੋੜੀ ਜੀ। ਆਹ ਪੈਸੇ ਮੰਗਦੇ ਆ, ਉਹ ਕੰਮ ਕਰਦੇ ਆ। ਭੀਖ ਦੇਣੀ ਵੀ ਥੋੜੀ ਜਿਹੀ ਗਲਤ ਗੱਲ ਹੁੰਦੀ ਆ। ਉਹ ਜਵਾਕ ਕੰਮ ਕਰਦੇ ਆ, ਉਹ ਚਾਰ ਪੈਸੇ ਖੜੇ ਕਰਕੇ ਤੇ ਪਿੱਛੇ ਲੂਤ ਲੂਤ ਕਰਦੇ ਫਿਰਦੇ ਆ। ਉਹ ਮਿੱਤਰ ਨੂੰ ਚੱਕਿਆ ਨਾਲ, ਉਹ ਮੈਨੂੰ ਇੱਕ ਹੋਟਲ ਤੱਕ ਲੈ ਕੇ ਜਾਊਗਾ। ਇਹ ਢਾਬੇ ਤੇ ਬਹਿ ਬਹਿ ਕੇ ਮੈਂ ਰੋਟੀ ਖਾਧੀ ਅਤੇ ਰੋਟੀ ਤੇ ਦਿੱਤੇ ਪੰਦਰਾਂ ਸੌ। ਪਾਣੀ ਦੀ ਬੋਤਲ ਤੋਂ ਵੀ ਅੱਧੇ ਰੁਪਏ ਲੱਗੇ ਨੇ ਇੱਥੇ ਰਾਜਮਾ ਦੇ ਨਾਲ ਇੱਕ ਰੋਟੀ ਖਾਣ ਦੇ। ਆਹ ਬੇਲੀ ਲੱਕੜਾਂ ਲੱਦੀ ਜਾਂਦੇ ਆ। ਤੇ ਇੱਧਰ ਤੀਹ ਕਿਲੋਮੀਟਰ ਆ ਜਿੱਧਰ ਹੁਣ ਤਿੱਖੀ ਚੜ੍ਹਾਈ ਆ, ਤੇ ਮੈਨੂੰ ਪਤਾ ਲੱਗਿਆ ਵੀ ਚੜ੍ਹਾਈ ਜ਼ਿਆਦਾ ਤੇ ਸਮਾਂ ਸਵਾ ਇੱਕ ਦਾ ਹੋ ਗਿਆ ਰੋਟੀ ਪਾਣੀ ਖਾਂਦੇ ਨੂੰ ਮੈਨੂੰ। ਹੁਣ ਵਿਉਂ ਤੇ ਹੈ ਕਿ ਅੱਜ ਇੱਥੇ ਰਿਹਾ ਜਾਊਗਾ, ਤੇ ਇੱਥੇ ਰਹਿਣ ਲਈ ਨੈੱਟ ਤੇ ਇੱਕ ਮੈਂ ਹੋਟਲ ਲੱਭਿਆ, ਉਧਰ ਨੂੰ ਹੁੰਨੇ ਆ, ਕਿਉਂਕਿ ਜੇ ਲੇਟ ਫੇਟ ਹੋ ਗਈ ਤਾਂ ਰਾਹ ਦੇ ਵਿੱਚ ਔਖਾ ਹੋ ਜਾਣਾ। ਆਹ ਇੱਕ ਚੌਂਕ ਹੈ ਇੱਥੋਂ ਦਾ ਵੱਡਾ, ਤੇ ਇੱਥੇ ਨੈੱਟ ਦੀ ਬਹੁਤ ਸਮੱਸਿਆ ਹੈ। ਥਾਂ ਥਾਂ ਤੇ ਲੂਮੀਟਲ ਦੇ ਬੋਰਡ ਤਾਂ ਲੱਗੇ ਨੇ, ਪਰ ਨੈੱਟ ਨਹੀਂ ਚੱਲਦਾ। ਕੁਛ ਨਹੀਂ ਪਤਾ ਲੱਗਦਾ ਬੰਦਾ ਕਿੱਧਰ ਨੂੰ ਜਾਵੇ, ਕੀ ਕਰੇ। ਹਲਕੀ ਹਲਕੀ ਭਾਜ ਲਾਉਂਦੇ ਹੋਏ ਚੋਬਰ ਚਿੱਲ ਕਰਦੇ ਆ ਯਾਰ ਪੂਰਾ। ਇਧਰਲੇ ਪਾਸੇ ਨੂੰ ਆ, ਇੱਕ ਕਿਲੋਮੀਟਰ ਤੇ ਦਿਖਾਇਆ ਹੁਣ ਨੇ ਗੂਗਲ ਨੇ ਜਿੱਧਰ ਨੂੰ ਆਪਾਂ ਜਾਣਾ ਹੋਟਲ ਆ। ਅੱਗੇ ਝੀਲ ਤੰਗਾਨਿਕਾ ਤੇ ਉਹ ਵੀ ਜਿਹੜਾ ਹੈਗਾ ਬਣਿਆ ਹੋਇਆ, ਉਹ ਤੰਗਾਨਿਕਾ ਦੇ ਬਿਲਕੁਲ ਕੰਢੇ ਤੇ ਆ।
ਆ ਜਿੰਨੇ ਬੇਲੀ ਆ, ਇਹ ਭੱਜਦੇ ਆਉਂਦੇ ਸੀ ਤੇ ਵਾਰਮ ਅਪ ਕਰਦੇ ਸੀ। ਇਹ ਇੱਥੇ ਬਾਸਕਟਬਾਲ ਖੇਡਣ ਲਈ ਆਏ ਨੇ ਤਿੱਖੜ ਦੁਪਹਿਰੇ। ਹਾਂ, ਇੱਥੇ ਰੱਖ। ਤੇ ਇੱਕ ਨੇ ਇਹਨੇ ਮੈਨੂੰ ਕਿਹਾ ਵੀ ਅਹ, ਕਹਿੰਦਾ ਵੀ ਤੂੰ ਇੰਡੀਅਨ ਲੱਗਦਾ। ਮੈਂ ਕਿਹਾ ਤੈਨੂੰ ਕਿੱਦਾਂ ਪਤਾ ਲੱਗਿਆ? ਕਹਿੰਦਾ ਮੈਂ ਤੇਰੇ ਸਿਰ ਦੇ ਸਟਾਈਲ ਤੋਂ ਪਤਾ ਲੱਗਿਆ ਮੈਨੂੰ। Okay bro, enjoy, nice to meet you all. Good. Yes, do it again. ਬਰਾਬਰ ਆ ਕੇ ਕਹਿ ਦਿੰਦੇ ਪੈਸੇ ਦੇ ਦੇ। ਮੈਂ ਕਿਹਾ ਦੁਬਾਰੇ ਕਰਕੇ ਦਿਖਾ, ਭੱਜ ਗਿਆ ਹੁਣ। ਇਧਰਲੇ ਪਾਸੇ ਈਸਟ ਅਫਰੀਕਨ ਇੱਕ ਹੋਟਲ ਆ ਜਿੱਥੇ ਕਮਰੇ ਬਣੇ ਹੋਏ ਨੇ। ਮੈਂ ਰਾਹ ਦੇ ਵਿੱਚ ਇਹਨਾਂ ਮੁੰਡਿਆਂ ਨੂੰ ਵੀ ਪੁੱਛਿਆ, ਕਹਿੰਦੇ ਉੱਥੇ ਕਮਰਾ ਮਿਲ ਜਾਂਦਾ। ਇੱਥੇ ਕਈ ਬਣੇ ਹੋਏ ਨੇ ਝੀਲ ਦੇ ਕੰਢੇ ਕੰਢੇ ਰਹਿਣ ਲਈ ਟਿਕਾਣੇ, ਕਿਉਂਕਿ ਜਗ੍ਹਾ ਸੋਹਣੀ ਆ ਤੇ ਜਿੱਥੇ ਨੈਟ ਨਾ ਕੰਮ ਕਰੇ ਉੱਥੇ ਬੰਦੇ ਕੰਮ ਕਰਦੇ ਆ। ਉਹ ਹਰੀ ਜੀ ਹਰੀ ਟੀ-ਸ਼ਰਟ ਵਾਲੇ ਵੀਰ ਨੇ ਮੈਨੂੰ ਰਾਹ ਪਾਇਆ, ਕਹਿੰਦਾ ਸਿੱਧਾ ਚੱਲ ਜਾ ਤੇ ਈਸਟ ਅਫਰੀਕਨ ਹੋਟਲ ਮਿਲ ਜਾਣਾ, ਰਿਸੈਪਸ਼ਨ ਆ। ਹੋਰ ਕਈ ਹੋਟਲ ਨੇ ਰਾਹ ਦੇ ਵਿੱਚ। ਇੱਥੇ ਆ ਕੇ ਇੱਕ ਸੋਹਣਾ ਹੋਟਲ ਮਿਲਿਆ, ਇਹ ਝੀਲ ਦੇ ਬਿਲਕੁਲ ਕੰਢੇ ਤੇ ਆ ਤੇ ਜਗ੍ਹਾ ਸੋਹਣੀ ਆ। ਇਹ ਜਗ੍ਹਾ ਸੋਹਣੀ ਆ, ਉਧਰ ਪੰਛੀਆਂ ਦੀਆਂ ਆਵਾਜ਼ਾਂ ਸੁਣਦੀਆਂ ਨੇ, ਝੀਲ ਦੀਆਂ ਖੜਕਾ ਸੁਣੂ ਆਪਾਂ ਨੂੰ। ਤੇ ਆਹ ਬੇਲੀਆਂ ਨੇ ਆਪਾਂ ਨੂੰ ਇੱਥੇ ਕਮਰੇ ਦਿੱਤਾ। Hello sir,
Hi, I'm good.
how are you? Very few people in this country speak English.
Yeah, some so very few.
<laughs> Very few. And internet is also very slow here.
Uh, may uh, you may get even so you may get uh, uh, internet.
Yes. So let's go to the room.
Yeah, of course, yes.
ਦਰਖਤਾਂ ਤੇ ਪੰਛੀਆਂ ਦੀ ਆਵਾਜ਼ ਸੁਣਦੀ ਆ। ਤੇ ਇਹ ਇੱਕ ਇਹਨਾਂ ਨੇ ਸ਼ੇਰ ਬਣਾਇਆ ਹੋਇਆ। ਇਹ ਕੋਈ ਤਕੜਾ ਕਾਰੀਗਰ ਆ ਜਿਹਨੇ ਸ਼ੇਰ ਬਣਾਇਆ। ਸ਼ੇਰ ਦਾ ਕੁੱਤਾ ਹੀ ਬਣਾਤਾ ਪਤੰਦਰ ਨੇ ਤੇ ਪੂਛ ਕੋਲੋਂ ਸਰੀਆ ਨਿਕਲਿਆ ਹੋਇਆ ਬਾਹਰ। ਆਹ ਹਾਥੀ ਦੰਦ ਹੁੰਦੇ ਨੇ, ਸਾਈਨ ਜਾਂ ਹੁੰਦਾ ਇਹਨਾਂ ਦੇਸ਼ਾਂ 'ਚ ਕਈ ਥਾਂ ਤੇ ਦੇਖਿਆ ਆਪਾਂ ਬਣਿਆ ਹੋਇਆ। ਜਗ੍ਹਾ ਸੋਹਣੀ ਆ ਇਹ। ਆਹ ਕਮਰੇ ਬਣੇ ਹੋਏ ਨੇ ਕੱਲੇ ਕੱਲੇ, ਵਿੱਚ ਦਰਖਤ ਲੱਗੇ ਆ ਤੇ ਕੋਈ ਜੰਗਲੀ ਜਾਨਵਰ ਬੁੱਤ ਬਣਾਏ ਹੋਏ ਨੇ ਤੇ ਅਸ਼ੋਕਾ ਟਰੀ। ਸੋਹਣਾ ਮਾਹੌਲ ਆ ਯਾਰ। ਜਗ੍ਹਾ ਸੋਹਣੀਆਂ ਮਿਲ ਜਾਂਦੀਆਂ ਨੇ ਕਦੇ ਕਦੇ ਕਈ ਥਾਵਾਂ ਤੇ ਖਾਸ ਕਰਕੇ। Hello brother, how are you?
Fine.
Yeah, fine. You have any question?
Yes, I have.
Yeah, I think you have lot of question when you see my cycle. <laughs> Let's come with me. I give you answer there in room.
Come back by your basket.
No, I park there because there are too much luggage.
But you, you where you live?
Yeah, I I I tell that at a reception.
Yeah, Understanding.
Yeah, thank you. Yeah, ਇਹ ਬੰਦਾ ਤਾਂ ਇਤਰਾਜ਼ ਲੈ ਕੇ ਆਇਆ ਸੀ ਵੀ ਤੂੰ ਸਾਈਕਲ ਨਾ ਇੱਧਰ ਲੈ ਕੇ ਜਾ। ਚੱਲ ਇਹਨੇ ਵਿਚਾਰੇ ਨੇ ਆਪਦੀ ਡਿਊਟੀ ਕਰਨੀ, ਇਹਦੀ ਤਨਖਾਹ ਮਿਲਦੀ ਆ ਵੀਰ ਨੂੰ।
ਇਧਰਲੇ ਪਾਸਿਓਂ ਮੈਂ ਅੰਦਰ ਨੂੰ ਆਇਆ ਤੇ ਆਹ ਕਮਰੇ ਬਣੇ ਹੋਏ ਨੇ ਜਿਨ੍ਹਾਂ 'ਚ ਲੋਕ ਆਉਂਦੇ ਆ, ਰਹਿੰਦੇ ਆ, ਬਹਿੰਦੇ ਆ, ਸੌਂਦੇ ਆ ਤੇ ਅਗਲੇ ਦਿਨ ਆਪਦੇ ਨਵੇਂ ਸਫ਼ਰਾਂ ਤੇ ਚਲੇ ਜਾਂਦੇ ਆ। ਸਫ਼ਰਾਂ ਵਾਲੇ ਤਾਂ ਘੱਟ ਹੀ ਆਉਂਦੇ ਨੇ ਇੱਥੇ। ਇੱਥੇ ਜ਼ਿਆਦਾਤਰ ਇੱਥੋਂ ਵਾਲੇ ਲੋਕ ਆਉਂਦੇ ਆ ਜਾਂ ਕੋਈ ਲੀਡਰ ਸ਼ੀਡਰ ਜਿਨ੍ਹਾਂ ਨੇ ਰਾਤ ਰਹਿਣਾ ਹੁੰਦਾ, ਤੇ ਉਹੋ ਜਿਹਾ ਮਾਹੌਲ ਇੱਥੇ ਜ਼ਿਆਦਾ ਵੱਝਦਾ। ਆਹ ਕਮਰੇ ਨੇ, ਕਮਰੇ ਇਹਨਾਂ ਦੇ ਖੁੱਲ੍ਹੇ ਡੁੱਲੇ ਹੁੰਦੇ ਆ। ਮੈਂ ਸਾਰਾ ਸਮਾਨ ਸਾਫ਼ ਕੀਤਾ ਜਿਹੜਾ ਮੇਰਾ ਮੂਹਰਲੇ ਬੈਗ ਦੇ ਵਿੱਚ ਖਰਾਬ ਹੋਇਆ ਵਾ ਸੀਗਾ। ਆ ਮੂਹਰਲੇ ਬੈਗ ਦੇ ਵਿੱਚ ਆਹ ਕੁਛ ਹੁੰਦਾ, ਚਾਕੂ, ਆਹ ਬੀਅਰ ਸਪਰੇਅ ਜੀ ਆ ਵੀ ਕਦੇ ਕੋਈ ਜਾਨਵਰ ਆ ਜਾਏ ਤਾਂ ਉਹਦੇ ਮਾੜਾ ਮੋਟਾ ਮਾਰਨ ਵਾਸਤੇ। ਆਹ ਇੰਨੀਆਂ ਕੁ ਤਾਰਾਂ, ਐਲਕੀ ਸੈੱਟ, ਆਹ ਕੀਨੀਆ ਦਾ ਇੱਕ ਨੋਟ ਪਿਆ ਮੇਰੇ ਕੋਲੇ, ਆਹ ਪੀਲਾ ਕਾਰਡ, ਇੰਨਾ ਕੁ ਇਹ ਸਮਾਨ ਹੁੰਦਾ। ਅਤੇ ਬਾਕੀ ਆਹ ਸਮਾਨ ਇੱਧਰ ਇਹੋ ਇਹੋ ਜਿਹੇ ਕਮਰੇ ਨੇ ਇਹ। ਅਤੇ ਇਹ ਕਮਰੇ ਦਾ ਕਿਰਾਇਆ ਵੀ ਉਹੀ ਆ, ਇੰਡੀਆ ਦਾ ਤਕਰੀਬਨ ਤਕਰੀਬਨ ਸੱਤ ਸੌ ਜਾਂ ਸਾਢੇ ਸੱਤ ਸੌ ਰੁਪਈਆ ਬਣਦਾ। ਸਸਤੇ ਮਿਲ ਜਾਂਦੇ ਆ ਇੱਥੇ, ਬਹੁਤਾ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ ਇਹਨਾਂ ਦੇਸ਼ਾਂ ਦੇ ਵਿੱਚ। ਇਹਨਾਂ ਲੋਕਾਂ ਨੂੰ ਮੈਂ ਰੋਜ਼ ਨੇੜਿਓਂ ਦੇਖਦਾ, ਇਹਨਾਂ ਦੇ ਕੋਲੇ ਕੋਲੇ ਸਫ਼ਰ ਕਰੀਦਾ, ਗੱਲਾਂ ਕਰੀਦੀਆਂ, ਬੈਠੀਦਾ, ਉੱਠੀਦਾ, ਖਲੋਈਦਾ। ਜਿਹੜੀ ਮੈਂ ਇੱਕ ਦਿਨ ਪਹਿਲਾਂ ਵੀ ਗੱਲ ਕਰਦਾ ਸੀ ਕਿ ਇਹ ਲੋਕ ਪੈਸੇ ਨੂੰ ਬਿਲਕੁਲ ਵੀ ਸੇਵ ਕਰਕੇ ਨਹੀਂ ਰੱਖਦੇ। ਇਹ ਕਮਾਉਂਦੇ ਆ, ਉਡਾ ਦਿੰਦੇ ਆ, ਵਿਹਲੇ ਹੋ ਜਾਂਦੇ ਆ, ਫਿਰ ਦੁਬਾਰੇ ਕਮਾਉਣਾ ਸ਼ੁਰੂ ਕਰ ਦਿੰਦੇ ਆ। ਕੰਮਾਂ ਦੇ ਓਡੇ ਲਾਲਚੀ ਨਹੀਂ ਹੈਗੇ ਜਿੰਨੇ ਆਪਣੇ ਬੰਦੇ ਕੰਮ ਨੂੰ ਉੱਡ ਕੇ ਪੈਂਦੇ ਆ, ਜਾਂ ਆਪਾਂ ਕਹਿ ਲਈਏ ਵੀ ਜਿਹੜੇ ਆਪਣੇ ਵਾਲੇ ਬੰਦੇ ਆ ਕੰਮ ਦੀ ਖਿੱਚ ਵੀ ਕਰਦੇ ਆ ਤੇ ਵਿਉਂਤੀ ਬੰਦੇ ਵੀ ਆ। ਇਹ ਕਮੀਆਂ ਨੇ ਇਹਨਾਂ ਲੋਕਾਂ ਦੀਆਂ ਵਿੱਚ, ਤਾਂ ਕਰਕੇ ਇਹ ਲੋਕ ਪਿੱਛੇ ਨੇ, ਦੇਸ਼ ਪਿੱਛੇ ਆ। ਇੱਥੇ ਬਿਜਲੀ ਨਹੀਂ ਹੁੰਦੀ ਬਹੁਤੀ, ਬਿਜਲੀ ਬਹੁਤ ਘੱਟ ਮਿਲਦੀ ਆ, ਵੱਡੇ ਸ਼ਹਿਰਾਂ 'ਚ ਵੀ ਨਹੀਂ ਹੁੰਦੀ। ਇੰਟਰਨੈਟ ਬਹੁਤ ਘੱਟ ਮਿਲਦਾ। ਬਸ ਇੰਨਾ ਵੀ ਕੁਦਰਤ ਨੇ ਧਰਤੀ ਸੋਹਣੀ ਦਿੱਤੀ ਤੇ ਇਹਨਾਂ ਨੂੰ ਖਾਣ ਲਈ ਇਹੋ ਜਿਹਾ ਕੁਛ ਬਹੁਤ ਹੋ ਜਾਂਦਾ, ਅੰਬ ਉਂਬ ਤੇ ਹੋਰ ਫਲ ਫੁੱਲ। ਬਾਕੀ ਗਾਂ ਨੂੰ ਇਹ ਖਾਈ ਜਾਂਦੇ ਆ, ਗਾਂ ਦੇੜੀ ਜਾਂਦੇ ਆ। ਹੋਇਆ ਹੀ ਜਾਂਦਾ ਉਹਨੇ ਸਾਡੇ ਇਸ ਵੇਲੇ ਆਪਾਂ ਜਿਹੜੀ ਝੀਲ ਦੇ ਕੰਢੇ ਤੇ ਖੜੇ ਆ, ਇਹ ਦੁਨੀਆ ਦੀ ਦੂਜੀ ਡੂੰਘੀ ਝੀਲ ਹੈ। ਡੂੰਘੀ ਬਹੁਤ ਹੈ ਤੇ ਡੂੰਘੀ ਕਿੰਨੀ ਕੁ ਹੈ, ਕਈ ਥਾਵਾਂ ਤੇ ਜਾ ਕੇ ਇਹਦੀ ਡੂੰਘਾਈ ਦੋ ਹਜ਼ਾਰ ਫੁੱਟ ਬਣ ਜਾਂਦੀ ਹੈ ਤੇ ਦੋ ਹਜ਼ਾਰ ਫੁੱਟ ਬਹੁਤ ਜ਼ਿਆਦਾ ਡੂੰਘਾਈ ਬਣ ਜਾਂਦੀ ਹੈ ਇਹਦੀ। ਤੇ ਉਹ ਜਿਹੜੇ ਇੱਥੋਂ ਦੇ ਲੋਕ ਨੇ, ਇੱਥੋਂ ਦੇ ਰਹਿਣ ਵਾਲੇ ਬੰਦੇ, ਉਹ ਮਛੇਰੇ ਆ, ਮੱਛੀਆਂ ਫੜਨ ਲਈ ਜਾਂਦੇ ਆ, ਫੜਦੇ ਆ, ਇਹ ਇਹਨਾਂ ਦੇ ਕਾਰੋਬਾਰ ਨੇ। ਤੇ ਮੈਂ ਜਿਹੜੀ ਥਾਂ ਤੇ ਰਿਹਾ, ਪੌਣੇ ਕੁ ਚਾਰ ਦਾ ਸਮਾਂ ਹੋਇਆ, ਲੋਕ ਘਰਾਂ ਚੋਂ ਨਿਕਲ ਆਏ, ਇੱਥੇ ਬੈਠਣਾ ਸ਼ੁਰੂ ਹੋ ਗਏ। ਬੀਅਰਾਂ ਬਹੁਤ ਪੀਂਦੇ ਨੇ, ਦਾਰੂ ਪਿਆਲੇ ਦੇ ਲੋਕ ਬਹੁਤ ਜ਼ਿਆਦਾ ਸ਼ੌਂਕੀ ਆ। ਹੋਰ ਬਹੁਤੇ ਨਸ਼ੇ ਦਾ ਮੇਰਾ ਖਿਆਲ ਨਹੀਂ ਦੇਖੇ ਮੈਂ ਇੱਥੇ, ਦਾਰੂ ਦੂਰੂ ਦਾ ਬਹੁਤ ਚੱਲਦਾ, ਮੈਡੀਕਲ ਨਸ਼ਾ ਜਾਂ ਹੋਰ ਚਿੱਟਾ ਚੁੱਟਾ ਉਹ ਖਰੀਦਣ ਦੀ ਇਹਨਾਂ ਲੋਕਾਂ 'ਚ ਪਹੁੰਚ ਨਹੀਂ, ਤੇ ਇਹ ਗੱਲ ਦਾ ਇਹਨਾਂ ਨੂੰ ਫਾਇਦਾ ਵੀ ਹੈ। ਅੱਜ ਮੈਂ ਵੇਲੇ ਨਾਲ ਹੀ ਰੁਕ ਗਿਆ ਸੀ ਇੱਥੇ, ਤੇ ਆ ਜੈਬਰੇ ਵੀਰ ਦੀ ਡਿਊਟੀ ਲਾਈ ਹੋਈ ਆ ਵੀ ਇਹਨੂੰ ਸੁਕਾ ਤੂੰ ਮਾੜਾ ਜਿਹਾ।
ਕੱਪੜੇ ਜਿਹੜੇ ਧੋਣ ਦਾ ਇੱਥੇ ਮੌਕਾ ਮਿਲ ਗਿਆ। ਜਿਹੜੇ ਚਾਰ ਕੱਪੜੇ ਗਿੱਲੇ ਲਿਬੜੇ ਸੀ, ਲਿਬੜਦੇ ਵੀ ਆ ਮੈਲੇ ਅਸਲ 'ਚ ਮੁੜਕੇ ਨਾਲ ਥੋੜ੍ਹਾ ਜਿਹਾ ਹੋ ਜਾਂਦਾ ਤੇ ਉਹ ਫਿਰ ਧੋਣੇ ਪੈਂਦੇ ਨੇ। ਆਹ ਜੈਕਟ ਮੈਂ ਦੋ ਦਿਨ ਤੋਂ ਵੱਧ ਪਾਲਾਂ ਤਾਂ ਜ਼ਿਆਦਾ ਮੁਸ਼ਕਿਲੀ ਜਿਹੀ ਹੋ ਜਾਂਦੀ ਆ, ਦੋ ਦਿਨ ਚੱਲ ਜਾਂਦੀ ਆ। ਹਵਾਦਾਰ ਆ ਇਹ, ਜਾਲੀ ਬਣੀ ਹੋਈ ਹੈ। ਰੰਗ ਉੱਡ ਗਿਆ ਇਹਦਾ, ਕਿਉਂਕਿ ਇਹੀ ਰਿਪੀਟ ਪਾਉਣਾ ਮੈਂ। ਅੱਜ ਦੀ ਰਾਤ ਆਪਣੀ ਨਵੀਂ ਜਗ੍ਹਾ ਤੇ ਤੇ ਨਵੀਂ ਮੱਛਰਦਾਨੀ 'ਚ ਇਹ ਬੈੱਡ ਤੇ। ਕੱਲ੍ਹ ਨੂੰ ਅੱਗੇ ਵਧਾਂਗੇ, ਕੱਲ੍ਹ ਨੂੰ ਲੰਮੀ ਵਾਟ ਕੱਢਣੀ ਆ। ਸਵੇਰੇ ਸਵਖਤੇ ਉੱਠੂੰਗਾ ਮੈਂ, ਇੱਕ ਬਾਰਡਰ ਪਾਰ ਕਰਾਂਗੇ, ਨਵੇਂ ਦੇਸ਼ 'ਚ ਵੜਾਂਗੇ, ਫਿਰ ਆਪਾਂ ਅੱਗੇ ਨੂੰ ਜਾਵਾਂਗੇ। ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ, ਕੱਲ੍ਹ ਦੀ ਵੀਡੀਓ ਨਾਲ। ਨਵੇਂ ਲੋਕਾਂ ਨੂੰ ਦੇਖਦੇ ਦੇਖਦੇ, ਨਵੇਂ ਚਿਹਰੇ, ਨਵੇਂ ਰਾਹ, ਸਾਰਾ ਕੁਛ ਨਵਾਂ ਨਵਾਂ। ਮਿਥੀ ਦਾ ਵੀ ਇੰਨੀ ਵਾਟ ਕੱਢਾਂਗੇ, ਪਰ ਦੇਖਣਾ ਪੈਂਦਾ ਵੀ ਉੱਥੇ ਰਹਿਣ ਨੂੰ ਟਿਕਾਣਾ ਹੈਗਾ, ਖਾਣ ਨੂੰ ਕੋਈ ਥਾਂ ਹੈਗੀ ਆ ਕਿ ਨਹੀਂ। ਜਿਵੇਂ ਆਪਾਂ ਰਾਹ 'ਚ ਆਉਂਦੇ ਵੇਖਦੇ ਹੁੰਦੇ ਆ ਨਾ ਵੀ ਨਿੱਕੇ ਨਿੱਕੇ ਆਪਾਂ ਸ਼ਾਟ ਲੈਂਦੇ ਹੁੰਦੇ ਆ ਕਮਰੇ, ਦੂਜਾ ਕਮਰੇ ਕਹੀਏ ਨਾ, ਪਿੰਡ ਪੁੰਡ ਦੇਖਦੇ ਆ, ਉਹਨਾਂ ਥਾਵਾਂ 'ਤੇ ਰਹਿਣ ਲਈ ਕੋਈ ਥਾਂ ਨਹੀਂ ਹੁੰਦੀ। ਇੱਕ ਸਮੱਸਿਆ ਅਫਰੀਕਾ ਟੂਰ ਦੀ ਇਹ ਆ ਕਿ ਆਪਾਂ ਇਹਦੇ ਵਿੱਚ ਕੈਂਪਿੰਗ ਨਹੀਂ ਕਰ ਸਕਦੇ। ਕੈਂਪਿੰਗ ਕਰਨ ਲਈ ਆਪਾਂ ਨੂੰ ਦੇਖਣਾ ਪੈਂਦਾ ਆਲਾ ਦੁਆਲਾ ਵੀ ਸਾਫ਼ ਸੁਥਰਾ ਜਿਹਾ ਹੋਵੇ ਥੋੜ੍ਹਾ ਜਿਹਾ, ਅਤੇ ਬਾਕੀ ਉੱਥੇ ਕੋਈ ਡਰ ਨਾ ਹੋਵੇ ਕਿਸੇ ਤਰ੍ਹਾਂ ਦਾ। ਅਫਰੀਕਾ ਦੀ ਇਹ ਵੱਡੀ ਕਮੀ ਆ ਕਿ ਆਪਾਂ ਨੂੰ ਇੱਥੇ ਕਮਰੇ ਲੈਣੇ ਜ਼ਰੂਰੀ ਆ। ਅਗਲੇ ਦੇਸ਼ ਨਾ ਜਿਹੜੇ ਬੋਤਸਵਾਨਾ, ਜਾਂਬੀਆ ਜਾਂ ਜਿਹੜੇ ਲੰਮੇ ਚੱਲ ਜਾਂਦੇ, ਬਹੁਤ ਵੱਡਾ ਖੇਤਰਫਲ ਆ ਜਿਨ੍ਹਾਂ ਦਾ, ਉੱਥੇ ਕੈਂਪਿੰਗ ਸਾਈਟਾਂ ਬਣੀਆਂ ਹੋਈਆਂ ਨੇ। ਸਾਈਕਲਾਂ 'ਤੇ ਜਿਹੜੇ ਲੋਕ ਘੁੰਮਦੇ ਆ ਅਫਰੀਕਾ ਨੂੰ, ਉਹ ਉੱਥੇ ਰੁਕ ਜਾਂਦੇ ਹੁੰਦੇ ਆ। ਦੇਖਦੇ ਹਾਂ ਆਪਾਂ ਅਗਲੇ ਦਿਨਾਂ ਦਾ ਮਾਹੌਲ ਕੀ ਬਣਦਾ ਜੁੜਦਾ। ਸਾਰਿਆਂ ਭਰਾਵਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਵੀਡੀਓ ਥੋੜ੍ਹੀਆਂ ਲੇਟ ਫੇਟ ਆ ਰਹੀਆਂ, ਉਹਦਾ ਕਾਰਨ ਇਹ ਕਿ ਇੰਟਰਨੈਟ ਘੱਟ ਮਿਲਦਾ, ਇੰਟਰਨੈਟ ਬਹੁਤ ਥੋੜ੍ਹਾ ਚੱਲਦਾ ਜਾਂ ਹੌਲੀ ਚੱਲਦਾ, ਵੀਡੀਓ ਅਪਲੋਡ ਨਹੀਂ ਹੁੰਦੀਆਂ। ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ। ਇੱਕ ਵਾਰੀ ਫੇਰ ਸਤਿ ਸ੍ਰੀ ਅਕਾਲ। ਇੱਧਰਲੇ ਪਾਸੇ ਉਹ ਪੱਖਾ ਲਾਇਆ ਹੋਇਆ, ਲਾਈਟ ਮਸਾਂ ਹੀ ਆਈ ਆ ਤੇ ਲਾਈਟ ਚਲੀ ਜਾਂਦੀ ਆ ਬਹੁਤਾ ਸਮਾਂ, ਇੱਥੇ ਲਾਈਟਾਂ ਲੂਟਾਂ ਘੱਟ ਹੀ ਰਹਿੰਦੀਆਂ ਨੇ।